ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਪਸ਼ੂ ਬਾਈ ਕੋਲੇ ਸਾਰੀ ਚੰਗੇ ਆ, ਚੰਗੀ ਬਰੀਡ ਤੇ ਆ ਬਾਈ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਛਿੰਦਾ ਸਿੰਘ ਜੀ, ਪਿੰਡ ਭਾਈ ਰੂਪਾ।
ਠੀਕ ਹੈ ਜੀ।
ਜ਼ਿਲ੍ਹਾ ਬਠਿੰਡਾ।
ਤਹਿਸੀਲ?
ਤਹਿਸੀਲ ਫੂਲ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਢਵਾਲੀ ਆ, ਇੱਧਰ ਘੰਡਾ ਬੰਨਾ।
ਮੋਬਾਈਲ ਨੰਬਰ ਬੋਲੋ।
ਮੋਬਾਈਲ ਨੰਬਰ, ਹਾਂ, ਦੱਸ। 90414।
90414।
47295।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ, ਜਿਹੜੀ ਵੈੜ ਦੀ ਨੇ ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ?
ਇਹ ਰਹਿੰਦੇ ਇਹ 12-13 ਦਿਨ।
12-13 ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਨੇ ਪਿਛਲੇ ਸਾਲ ਦਿੱਤਾ ਬਾਈ 28 ਲੀਟਰ।
28 ਲੀਟਰ। ਠੀਕ ਹੈ। ਫੇਸ ਬੜਾ ਪਿਆਰਾ, ਨਾਸਾਂ ਗੁਲਾਬੀ ਆ ਬਈ, ਬਰੀਡ ਫੁੱਲ ਆ, ਫੁੱਲ ਕੱਦ ਆ, ਸਮੀ ਪਲੀ ਆ, ਹਜੇ ਦਿਨ ਕਰਮ ਵਾਲੀ ਲੈਂਦੀ ਆ। ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਦੇਖੋ ਲੇਵੇ ਤੇ ਬਾਈ, ਕਮਾਲ ਆ। ਵੱਡੀ ਨਾੜ ਬਹੁਤ ਚੰਗੀ ਆ ਬਈ, ਦੁੱਧ ਦਾ ਰਿਕਾਰਡ ਬਹੁਤ ਚੰਗਾ। ਕੱਚੀ ਜ਼ਰੂਰ ਆ ਬਈ 10-12 ਦਿਨਾਂ ਦੀ, ਉਦੋਂ ਨੂੰ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਪਿਛਾਂਹ ਤੋਂ ਵੀ ਦੇਖੋ ਅਡਰ ਕਮਾਲ ਦਾ ਬਈ, ਬਹੁਤ ਸੋਹਣਾ ਅਡਰ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਇਹਨੇ ਹੋਰ ਹੀ ਵਧੀਆ ਤਿਆਰ ਕਰ ਲੈਣੀ ਆ। ਚੰਗੀ ਆ ਬਈ, ਠੰਡੀ ਸੀਲ ਆਉਂ ਵਧੀਆ?
ਹਾਂ ਹਾਂ, ਪੂਰੀ ਬਾਈ।
ਠੀਕ ਹਾਂ, ਕੱਦ ਫੁੱਲ ਆ।
ਮਗਰ ਕੱਦ ਕਾਠ ਬਹੁਤ ਆ ਬਾਈ।
ਬਿਨਾਂ ਨਿਆਣੇ ਤੋਂ ਬਾਈ ਕਹਿੰਦਾ ਚੋ ਲਾ ਤਾਂ ਵੀ ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ। ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਮੁੱਲ ਬਾਈ 1.20 ਆ।
1.20 ਆ, ਮਾਣ ਤਾਣ ਹੋ ਜੂ ਬਾਈ?
ਮਾਣ ਤਾਣ ਹੋ ਜੂ ਵਿੱਚ।
ਠੀਕ ਆ, 1,20,000 ਰੁਪਇਆ ਮੁੱਲ ਆ, ਮਾਣ ਤਾਣ ਜ਼ਰੂਰ ਹੋ ਜੂ। ਤੋਰ ਦੇ ਬਾਈ ਮਾੜੀ ਤੋਰਾ ਤਾਰਾ ਦਿਖਾਣੇ, ਸਮੀ ਪਲੀ ਫੁੱਲ ਆ, ਫੁੱਲ ਕੱਦ ਆ। ਅਡਰ ਦੇਖੋ ਬਾਈ, ਅਡਰ ਕਮਾਲ ਦਾ, ਬਰੀਡ ਜਾਤ ਵਾਲੀ ਵੈੜ ਆ ਬਾਈ। ਬਾਈ ਦੇ ਘਰ ਦੀ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂ। ਤੋਰਾ ਤਾਰਾ ਦੇਖੋ ਲੈ ਬਾਈ, ਕੱਦ ਕੁੱਦ ਫੁੱਲ ਆ ਕਰਮ ਵਾਲੀ। ਠੰਡੀ ਸੀਲ ਆ ਬਾਈ ਕਹਿੰਦਾ, ਬਿਨਾਂ ਨਿਆਣੇ ਤੋਂ ਚਵਾਈ ਕਰਦੇ ਰਹੇ ਆ, ਕੋਈ ਚੱਕਰ ਹੀ ਨਹੀਂ। 28 ਲੀਟਰ ਦਾ ਦੁੱਧ ਦਾ ਜਿਹੜਾ ਰਿਕਾਰਡ ਆ ਬਾਈ ਨੇ ਦੱਸਿਆ ਗਾ। ਤੋਰਾ ਤਾਰਾ ਚੈੱਕ ਕਰੋ ਬਾਈ, ਕਿਆ ਬਾਤ। ਮੁੱਲ ਜਾਇਜ਼ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਇੱਧਰ ਹੀ ਬੰਨ੍ਹ ਲਓ ਬਾਈ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।